ਮਾਨ ਸਾਹਿਬ, ਅਹ ਸ਼ਿਵ ਸੈਨਾ ਵਾਲੇ ਕਹਿੰਦੇ ਆ ਕਿ ਅਗਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਤਾਂ ਸਾਡੇ ਬੰਬ ਬੰਨ੍ਹ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਬ- ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮਲ੍ਹਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਤੁਸੀਂ ਅਹ, ਜਿੱਥੇ ਇੰਨੀਆਂ ਅਹ, ਗੱਲਾਂ ਸਰ ਕਰ ਰਹੇ ਹੈਗੇ ਹੋ, ਉੱਥੇ ਇਹ ਵੀ ਨਹੀਂ ਲੱਗਦਾ ਕਿ ਅਹ, ਅਹ, ਜਿਹੜਾ ਤੁਸੀਂ ਪਾਕਿਸਤਾਨ ਦਾ ਸਾਥ ਜ਼ਿਆਦਾ ਦੇ ਰਹੇ ਹੋ?
ਮੈਂ ਬਿਲਕੁਲ ਸਾਥ ਨਹੀਂ ਦੇ ਰਿਹਾ ਭਾਈ ਸਾਹਿਬ, ਤੁਸੀਂ ਗਲਤ ਸੋਚ ਰਹੇ ਹੋ, ਤੁਸੀਂ ਹਿੰਦੂਤਵ ਦੀ ਗੱਲ ਕਰਦੇ ਹੋ।
ਨਹੀਂ।
ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ। ਕਿਹੜਾ ਪ੍ਰੂਫ ਹੈ, ਦੱਸੋ ਤੁਸੀਂ? ਕਿਹੜੀ ਸੀਆਈਏ ਨੇ ਕਿਹਾ ਹੈ, ਕਿਸ ਨੇ ਕਿਹਾ ਹੈ? ਤੁਹਾਡੀ ਰਾਅ ਏਜੰਸੀ ਹੈ, ਤੁਹਾਡੀ ਆਈਬੀ ਹੈ, ਮਿਲਟਰੀ ਇੰਟੈਲੀਜੈਂਸ।
ਕਿਉਂਕਿ ਸਰ, ਟੈਰਰ ਸਾਰਾ ਹੀ ਜਿਹੜਾ ਹੈਗਾ ਉਸ ਦੇਸ਼ ਦੇ ਵਿੱਚੋਂ ਪਨਾਹ ਦਿੰਦੇ ਆ ਜੀ ਉਹਨਾਂ ਨੂੰ ਸਾਰਿਆਂ ਨੂੰ ਹੀ।
ਹਾਂਜੀ। ਕੌਣ ਪਨਾਹ ਦਿੰਦਾ ਹੈ?
ਆਈਐਸਆਈ ਸਰ ਸਾਰੀ ਚੱਲਦੀ ਉਧਰੋਂ ਹੀ ਪਈ ਹੈ।
ਮਾਨ ਸਾਹਿਬ, ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਵੀ ਹਾਂ ਜੀ, ਅਸੀਂ ਇਹਨਾਂ ਨੂੰ ਸਪੋਰਟ ਕਰਦੇ ਹਾਂ, ਫੰਡਿੰਗ ਕਰਦੇ ਹਾਂ ਇਹਨਾਂ ਨੂੰ।
ਇਹਨਾਂ ਨੂੰ?
ਆਈਐਸਆਈ।
ਟੈਰਰਿਜ਼ਮ, ਟੈਰਰਿਜ਼ਮ।
ਮੈਂ ਤਾਂ ਕੋਈ ਦੇਖੀ ਨਹੀਂ ਜੀ, ਕਿਹੜਾ ਡਿਫੈਂਸ ਡਿਫੈਂਸ ਮਿਨਿਸਟਰ?
ਚੱਲ ਰਹੀ ਉਹਨਾਂ ਦੀ ਜੀ। ਅੱਜ ਦੇ ਪੇਪਰਾਂ ਦੇ ਵਿੱਚ ਹੈ ਜੀ ਸਾਰੇ।
ਮੈਂ ਨਹੀਂ ਦੇਖੀ ਹੈਗੀ।
ਸਟੇਟਮੈਂਟ ਹੈ।
ਪਰ ਮੇਰਾ ਮਤਲਬ ਹੈ ਕਿ ਇਹ ਇਹੋ ਜਿਹੀ ਸਟੇਟਮੈਂਟ ਅਸੀਂ ਨਹੀਂ ਦੇਖੀ। ਜੇ ਟੈਰਰਿਸਟ ਨੂੰ ਸਪੋਰਟ ਕਰਦੇ ਹੈ, ਪਰ ਜਿਹੜਾ ਪਹਿਲਗਾਮ ਹੋਇਆ ਉਹਦਾ ਕੀ ਪ੍ਰੂਫ ਹੈਗਾ ਫਿਰ? ਆਪਣੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਸਾਨੂੰ?
ਤੁਸੀਂ ਨਿਸ਼ਪਕਸ਼
ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕਿਉਂ ਕਹਿ ਰਿਹਾ ਹੈ?
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ?
ਹਾਂਜੀ।
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਜੀ।
ਜਿਹੜਾ ਹਮਲਾ ਹੋਇਆ ਅੰਦਰੋਂ ਨਹੀਂ ਹੋ ਸਕਦਾ।
ਮੇਰਾ ਮਤਲਬ ਜਿਹੜਾ ਫੇਲੀਅਰ ਹੈ ਇੰਡੀਆ ਦਾ, ਜਿੰਨਾ ਚਿਰ ਅਸੀਂ ਫੇਲੀਅਰ ਨੂੰ ਬਾਹਰ ਨਹੀਂ ਕੱਢਾਂਗੇ, ਆਪਾਂ ਮਾਰੇ ਜਾਵਾਂਗੇ।
ਠੀਕ ਹੈ।
ਜਿਹੜੀ ਗਲਤੀ ਹੋਈ ਹੈ, ਇਸ ਨੂੰ ਲੱਭਣ ਦਾ ਕਿ ਇਨਕੁਆਇਰੀ ਵੱਡਾ ਕਮਿਸ਼ਨ ਕਰੇ ਕਿ ਕਿਉਂ ਇਹ ਫੇਲ ਸਾਰੀਆਂ ਏਜੰਸੀਜ਼ ਹੋਈਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ, ਐਕਸਟਰਨਲ ਅਫੇਅਰਸ ਮਿਨਿਸਟਰੀ ਨੇ ਕਿਉਂ ਨਹੀਂ ਦੱਸਿਆ, ਸਫੀਰਾਂ ਨੇ ਕਿਉਂ ਨਹੀਂ ਦੱਸਿਆ? ਗੱਲ ਤਾਂ ਇਹ ਹੈ। ਮੈਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ, ਨਾ ਮੈਂ ਪਾਕਿਸਤਾਨ ਦੇ ਕਰ ਰਿਹਾ।
ਨਹੀਂ ਨਹੀਂ, ਠੀਕ।
ਮੈਂ ਤਾਂ ਤੁਹਾਡੇ ਬਚਾਓ ਦੇ ਲਈ ਕਰ ਰਿਹਾ। ਬਚਾਓ ਦੀ ਗੱਲ ਕੋਈ ਨਹੀਂ ਅੱਜ ਇੰਡੀਆ ਦੇ ਵਿੱਚ ਕਰ ਰਿਹਾ ਸਿਵਾਏ ਇਹ ਪਾਰਟੀ ਦੀ।
ਮਾਨ ਸਾਹਿਬ, ਅਹ ਸ਼ਿਵ ਸੈਨਾ ਵਾਲੇ ਕਹਿੰਦੇ ਆ ਕਿ ਅਗਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਤਾਂ ਸਾਡੇ ਬੰਬ ਬੰਨ੍ਹ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਬ- ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮਲ੍ਹਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਤੁਸੀਂ ਅ, ਜਿੱਥੇ ਇੰਨੀਆਂ ਅ, ਗੱਲਾਂ ਸਰ ਕਰ ਰਹੇ ਹੈਗੇ ਹੋ, ਉੱਥੇ ਇਹ ਵੀ ਨਹੀਂ ਲੱਗਦਾ ਕਿ ਅ, ਅ, ਜਿਹੜਾ ਤੁਸੀਂ ਪਾਕਿਸਤਾਨ ਦਾ ਸਾਥ ਜ਼ਿਆਦਾ ਦੇ ਰਹੇ ਹੋ?
ਮੈਂ ਬਿਲਕੁਲ ਸਾਥ ਨਹੀਂ ਦੇ ਰਿਹਾ ਭਾਈ ਸਾਹਿਬ, ਤੁਸੀਂ ਗਲਤ ਸੋਚ ਰਹੇ ਹੋ, ਤੁਸੀਂ ਹਿੰਦੂਤਵਾ ਦੀ ਗੱਲ ਕਰਦੇ ਹੋ।
ਨਹੀਂ।
ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ। ਕਿਹੜਾ ਪ੍ਰੂਫ ਹੈ, ਦੱਸੋ ਤੁਸੀਂ? ਕਿਹੜੀ ਸੀਆਈਏ ਨੇ ਕਿਹਾ ਹੈ, ਕਿਸੇ ਨੇ ਕਿਹਾ ਹੈ? ਤੁਹਾਡੀ ਰਾਅ ਏਜੰਸੀ ਹੈ, ਤੁਹਾਡੀ ਆਈਬੀ ਹੈ, ਮਿਲਟਰੀ ਇੰਟੈਲੀਜੈਂਸ।
ਕਿਉਂਕਿ ਸਰ, ਟੈਰਰ ਸਾਰਾ ਹੀ ਜਿਹੜਾ ਹੈਗਾ ਉਸ ਦੇਸ਼ ਦੇ ਵਿੱਚੋਂ ਪਨਾਹ ਦਿੰਦੇ ਆ ਜੀ ਉਹਨਾਂ ਨੂੰ ਸਾਰਿਆਂ ਨੂੰ ਹੀ।
ਹਾਂਜੀ। ਕੌਣ ਪਨਾਹ ਦਿੰਦਾ ਹੈ?
ਆਈਐਸਆਈ ਸਰ ਸਾਰੀ ਚੱਲਦੀ ਉਧਰੋਂ ਹੀ ਪਈ ਹੈ।
ਮਾਨ ਸਾਹਿਬ, ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਵੀ ਹਾਂ ਜੀ, ਅਸੀਂ ਇਹਨਾਂ ਨੂੰ ਸਪੋਰਟ ਕਰਦੇ ਹਾਂ, ਫੰਡਿੰਗ ਕਰਦੇ ਹਾਂ ਇਹਨਾਂ ਨੂੰ।
ਇਹਨਾਂ ਨੂੰ?
ਆਈਐਸਆਈ।
ਟੈਰਰਿਜ਼ਮ, ਟੈਰਰਿਜ਼ਮ।
ਮੈਂ ਤਾਂ ਕੋਈ ਦੇਖੀ ਨਹੀਂ ਜੀ, ਕਿਹੜਾ ਡਿਫੈਂਸ ਡਿਫੈਂਸ ਮੈਂ ਨਹੀਂ ਦੇਖੀ ਹੈਗੀ।
ਚੱਲ ਰਹੀ ਉਹਨਾਂ ਦੀ ਜੀ। ਅੱਜ ਦੇ ਪੇਪਰਾਂ ਦੇ ਵਿੱਚ ਹੈ ਜੀ ਸਾਰੇ। ਸਟੇਟਮੈਂਟ ਹੈ।
ਪਰ ਮੇਰਾ ਮਤਲਬ ਹੈ ਕਿ ਇਹ ਇਹੋ ਜਿਹੀ ਸਟੇਟਮੈਂਟ ਅਸੀਂ ਨਹੀਂ ਦੇਖੀ। ਜੇ ਟੈਰਰਿਸਟ ਨੂੰ ਸਪੋਰਟ ਕਰਦੇ ਹੈ, ਪਰ ਜਿਹੜਾ ਪਹਿਲਗਾਮ ਹੋਇਆ ਉਹਦਾ ਕੀ ਪ੍ਰੂਫ ਹੈਗਾ ਫਿਰ? ਆਪਣੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਸਾਨੂੰ?
ਤੁਸੀਂ ਨਿਸ਼ਪਕਸ਼ ਜਾਂਚ ਦੀ-
ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕਿਉਂ ਕਹਿ ਰਿਹਾ ਹੈ?
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ?
ਹਾਂਜੀ।
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਜੀ।
ਜਿਹੜਾ ਹਮਲਾ ਹੋਇਆ, ਅੰਦਰੋਂ ਵੀ ਹੋ ਸਕਦਾ।
ਮੇਰਾ ਮਤਲਬ ਜਿਹੜਾ ਫੇਲੀਅਰ ਹੈ ਇੰਡੀਆ ਦਾ, ਜਿੰਨਾ ਚਿਰ ਅਸੀਂ ਫੇਲੀਅਰ ਨੂੰ ਬਾਹਰ ਨਹੀਂ ਕੱਢਾਂਗੇ, ਆਪਾਂ ਮਾਰੇ ਜਾਵਾਂਗੇ।
ਠੀਕ ਹੈ।
ਜਿਹੜੀ ਗਲਤੀ ਹੋਈ ਹੈ, ਇਸ ਨੂੰ ਲੱਭਣ ਦਾ ਕਿ ਇਨਕੁਆਇਰੀ ਵੱਡਾ ਕਮਿਸ਼ਨ ਕਰੇ ਕਿ ਕਿਉਂ ਇਹ ਫੇਲ ਸਾਰੀਆਂ ਏਜੰਸੀਜ਼ ਹੋਈਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ, ਐਕਸਟਰਨਲ ਅਫੇਅਰਸ ਮਿਨਿਸਟਰੀ ਨੇ ਕਿਉਂ ਨਹੀਂ ਦੱਸਿਆ, ਸਫੀਰਾਂ ਨੇ ਕਿਉਂ ਨਹੀਂ ਦੱਸਿਆ? ਗੱਲ ਤਾਂ ਇਹ ਹੈ। ਮੈਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ, ਨਾ ਮੈਂ ਪਾਕਿਸਤਾਨ ਦੇ ਕਰ ਰਿਹਾ।
ਨਹੀਂ ਨਹੀਂ ਠੀਕ।
ਮੈਂ ਤਾਂ ਤੁਹਾਡੇ ਬਚਾਓ ਦੇ ਲਈ ਕਰ ਰਿਹਾ। ਬਚਾਓ ਦੀ ਗੱਲ ਕੋਈ ਨਹੀਂ ਅੱਜ ਇੰਡੀਆ ਦੇ ਵਿੱਚ ਕਰ ਰਿਹਾ ਸਿਵਾਏ ਇਹ ਪਾਰਟੀ ਦੀ।